ਰਿਸ਼ਵਤ ਲੈਂਦੇ ਏਐਸਆਈ ਤੇ ਦੋ ਹੌਲਦਾਰ ਕਾਬੂ, ਦੋਵੇਂ ਵੀਹ ਹਜ਼ਾਰ ਰੁਪਏ ਲੈਂਦੇ ਰੰਗੇ ਹੱਥੀਂ ਫੜੇ। ਵਿਜੀਲੈਂਸ ਬਿਊਰੋ ਨੇ ਨਜਾਇਜ਼ ਸ਼ਰਾਬ ਵੀ ਕੀਤੀ ਬਰਾਮਦ। ਜ਼ਿਲ੍ਹਾ ਬਠਿੰਡਾ ਦੇ ਥਾਣਾ ਤਲਵੰਡੀ ਸਾਬੋ ਦੇ ਵਿੱਚ ਪਿਛਲੇ ਦਿਨੀ ਇੱਕ ਨਜਾਇਜ਼ ਸ਼ਰਾਬ ਅਤੇ ਭੁੱਕੀ ਦੇ ਮਾਮਲੇ ਦੇ ਵਿੱਚ ਇੱਕ ਆਦਮੀ ਉੱਪਰ ਮਾਮਲਾ ਦਰਜ ਕੀਤਾ ਗਿਆ ਸੀ, ਜਿਸ ਨੂੰ ਪੁਲਿਸ ਨੇ ਰਿਮਾਂਡ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਸੀ। ਪਤਾ ਲੱਗਿਆ ਕਿ ਉਸ ਨੂੰ ਫਾਇਦਾ ਦੇਣ ਲਈ ਪੰਤਾਲੀ ਹਜ਼ਾਰ ਦੀ ਰਿਸ਼ਵਤ ਦੀ ਮੰਗ ਕੀਤੀ ਗਈ ਸੀ ਤੇ ਚਾਲੀ ਹਜ਼ਾਰ ਰੁਪਏ ਦੇ ਵਿੱਚ ਗੱਲ ਹੋਈ, ਜਦੋਂ ਅੱਜ ਵੀਹ ਹਜ਼ਾਰ ਰੁਪਏ ਰਿਸ਼ਵਤ ਦੇ ਵਿੱਚ ਦੋ ਹੌਲਦਾਰ ਵੱਲੋਂ ਲੈ ਲਈ ਸੀ, ਜੋ ਏਐਸਆਈ ਦੇ ਕੁਆਟਰ ਵਿੱਚੋਂ ਮਿਲੀ ਹੈ ਤੇ ਪੰਜ ਲੀਟਰ ਨਜਾਇਜ਼ ਸ਼ਰਾਬ ਵੀ ਬਰਾਮਦ ਕੀਤੀ ਗਈ ਹੈ। ਵਿਜੀਲੈਂਸ ਬਿਊਰੋ ਨੇ ਦੋ ਹੌਲਦਾਰ ਅਤੇ ਇੱਕ ਏਐਸਆਈ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਰਿਸ਼ਵਤ ਲੈਂਦੇ ਏਐਸਆਈ ਤੇ ਦੋ ਹੌਲਦਾਰ ਕਾਬੂ ਕੀਤੇ ਗਏ ਨੇ ਤੇ ਉਹਨਾਂ ਦੋਵਾਂ ਵੱਲੋਂ ਵੀਹ ਹਜ਼ਾਰ ਰੁਪਏ ਦੀ ਰਿਸ਼ਵਤ ਲਈ ਗਈ ਸੀ ਤੇ ਦੋਵੇਂ ਰੰਗੇ ਹੱਥੀਂ ਫੜੇ ਗਏ ਨੇ।
ਇੱਥੇ ਇੱਕ ਸੌ ਤਿਹੱਤਰ ਨੰਬਰ ਮੁਕੱਦਮਾ ਦਰਜ ਹੋਇਆ ਸੀਗਾ। ਉਹਦੇ 'ਚ ਐਨਡੀਪੀਐਸ ਐਕਟ ਦਾ ਮਾ- ਮਾਮਲਾ ਸੀਗਾ ਤੇ ਨਾਲ ਇਹਦੇ 'ਚ ਡਰੱਗਜ਼ ਸੀਗਾ, ਆਪਣੇ ਐਕਸਾਈਜ਼ ਐਕਟ ਦਾ। ਇਹਨਾਂ ਦੇ ਫਾਦਰ ਤੇ ਪਰਚਾ ਦਰਜ ਹੋਇਆ ਕਰਨਵੀਰ ਦੇ। ਉਹਦੀ ਹੈਲਪ ਕਰਨ ਵਾਸਤੇ ਇਹਨਾਂ ਨੇ ਰਿਸ਼ਵਤ ਦੀ ਡਿਮਾਂਡ ਕੀਤੀ ਸੀ। ਪਹਿਲਾਂ ਪੰਤਾਲੀ ਹਜ਼ਾਰ ਦੇ ਕੀਤੀ ਸੀ, ਫਿਰ ਬਾਅਦ ਦੇ ਵਿੱਚ ਚਾਲੀ ਤੇ ਆ ਗਏ। ਬਾਅਦ ਦੇ ਵਿੱਚ ਉਹਨਾਂ ਨੇ ਕਹਿੰਦਾ ਵੀਹ ਹਜ਼ਾਰ ਰੁਪਇਆ ਦੇ ਦਿਆਂਗੇ। ਤਾਂ ਇਹ ਕੁਲਵੀਰ ਸਿੰਘ ਨੂੰ ਅਸੀਂ ਰੈੱਡ ਹੈਂਡਡ ਫੜਿਆ ਇੱਥੇ। ਹਾਂ, ਜਦੋਂ ਵੀਹ ਹਜ਼ਾਰ ਰੁਪਇਆ ਇਹਨੇ ਲਿਆ ਸੀ ਤੇ ਕੁਆਟਰ 'ਚ ਰੱਖਤਾ ਸੀ। ਉਸ ਤੋਂ ਬਾਅਦ ਉਹ ਕੁਆਟਰ 'ਚ ਬਰਾਮਦ ਹੋਇਆ। ਜਿਹੜਾ ਕੁਆਟਰ ਜਸਕੌਰ ਸਿੰਘ ਐਸਆਈ ਦਾ, ਉਥੇ ਜਦੋਂ ਅਸੀਂ ਸਰਚ ਕੀਤੀ, ਉਹ ਤੋਂ ਸਾਢੇ ਸਵਾ ਪੰਜ ਲੀਟਰ ਜਿਹੜੀ ਸ਼ਰਾਬ ਵੀ ਮਿਲੀ ਹੈ ਨਜਾਇਜ਼, ਉਹ ਵੀ ਅਸੀਂ ਇੱਥੋਂ ਕਬਜ਼ੇ 'ਚ ਲਈ ਹੈਗੀ। ਇਹਨਾਂ ਦੀ ਆਪਸ ਦੇ ਵਿੱਚ ਤਿੰਨਾਂ ਦੀ ਕਾਲਿੰਗ ਹੁੰਦੀ ਰਹੀ ਹੈ ਉਹਦੇ ਨਾਲ, ਤੇ ਉਸ ਕਾਲਿੰਗ ਦੇ ਆਧਾਰ ਤੇ ਇਹਨਾਂ ਦੋਨਾਂ ਨੂੰ ਅਸੀਂ ਉਹ, ਇਹ- ਇਹਨਾਂ ਦੇ ਖਿਲਾਫ ਜਿਹੜੀ ਐਫ ਆਈ ਆਰ ਰਜਿਸਟਰਡ ਕੀਤੀ ਹੈ ਤਿੰਨਾਂ ਦੀ, ਤੇ ਇਹਦੇ 'ਚ ਪਹਿਲਾਂ ਕੁਲਵੀਰ ਦੇ ਖਿਲਾਫ, ਬਾਕੀਆਂ ਨੂੰ ਅਸੀਂ ਨਾਮਜ਼ਦ ਕੀਤਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਤੇ ਗੱਲ ਤਾਂ ਮੇਰਾ ਨਾਂ ਕਰਨਵੀਰ ਸਿੰਘ।
ਸਰ ਵੀ ਕੀ ਗੱਲ ਹੋਈ ਹੈ ਸਾਰੀ? ਕਿਵੇਂ ਰਿਸ਼ਵਤ ਮੰਗੀ, ਕਿੰਨੀ ਮੰਗੀ, ਕੀ ਗੱਲ ਹੋਈ?
ਇਹ ਤਾਂ ਜੀ ਦੇਖੋ ਜੀ, ਹਾਲੇ ਤੱਕ ਤਾਂ ਦੇਖੋ ਵੀ ਸੀਕਰੇਟ ਹੀ ਹੈ ਇਹ, ਹਾਲੇ ਤਾਂ ਅਸੀਂ ਦੱਸਦੇ ਨਹੀਂ ਕੋਈ ਇੰਨਾ। ਤੇ ਬਾਕੀ ਜਿੰਨੀ ਅਸੀਂ ਉਮੀਦ ਲਾਈ ਸੀ ਵਿਜੀਲੈਂਸ ਟੀਮ ਤੋਂ, ਜਿੰਨੀ ਲਾਈ ਸੀ ਬਠਿੰਡਾ ਵਿਜੀਲੈਂਸ ਟੀਮ ਤੋਂ, ਉਨੀ ਉਹ ਖਰੇ ਉਤਰੇ ਨਹੀਂ। ਕੋਈ ਉਹਨਾਂ ਨੇ ਕੋਈ ਭੇਦਭਾਵ ਨਹੀਂ ਉਹ ਕਰਿਆ, ਕੋਈ ਉਹ ਨਹੀਂ ਕਰਿਆ, ਸਹੀ ਕਰਿਆ ਉਹਨਾਂ ਨੇ,
ਨਹੀਂ, ਸਹੀ ਕਾਰਵਾਈ ਨਹੀਂ ਕੀਤੀ?
ਸਹੀ ਕਰੀ ਹੈ ਕਾਰਵਾਈ।
ਅੱਛਾ, ਸਹੀ ਕਾਰਵਾਈ ਕੀਤੀ। ਮੈਂ ਰਿਸ਼ਵਤ ਰਿਸ਼ਵਤ ਮੰਗੀ ਤੁਹਾਡੇ ਤੋਂ, ਕੀ ਗੱਲ ਸੀ ਮੁੰਡੇ ਦਾ?
ਰਿਸ਼ਵਤ ਰਿਸ਼ਵਤ ਦਾ ਕੇਸ ਹੀ ਸੀਗਾ ਜੀ, ਰਿਸ਼ਵਤ ਮੰਗੀ ਗਈ ਸੀ ਤੇ ਜਿਹੜੀ ਗਾਂਹ ਗੱਲ ਆ ਉਹ ਵੀ ਅਸੀਂ ਨਹੀਂ ਦੱਸਦੇ ਵੀ ਉਹ ਥੋੜ੍ਹੀ ਵੀ ਜਦੋਂ ਕੋਈ ਉਹ ਕੇਸ ਗਾਂਹ ਵਧਿਆ ਉਹ ਆਈ ਜਾਊਗੀ ਸਾਹਮਣੇ।
ਹਾਂ। ਹਾਂ।
Chardikla Time TV ਦੇ ਲਈ ਮੌੜ ਮੰਡੀ ਤੋਂ ਹਰਮਿੰਦਰ ਸਿੰਘ ਦੀ ਵਿਸ਼ੇਸ਼ report।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.